ਪੰਜਾਬ ਦੇ ਵਿੱਚ ਸਕੂਲਾਂ ਦਾ ਸਮਾਂ ਬਦਲ ਦਿੱਤਾ ਗਿਆ ਹੈ ਤੇ ਇਹ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਤੇ ਦੱਸ ਦਈਏ ਕਿ 1 ਤਰੀਕ ਤੋਂ ਸਕੂਲਾਂ ਦਾ ਸਮਾਂ ਬਦਲਿਆ ਗਿਆ ਹੈ ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ 8 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਸਕੂਲ ਖੁੱਲੇ ਰਹਿਣਗੇ। ਤੇ ਉੱਥੇ ਹੀ ਅੱਜ ਇਹ ਖਬਰ ਹੁਣੇ ਆਈ ਹੈ ਕਿ ਉੱਥੇ ਹੀ ਪੰਜਾਬ 'ਚ ਸਕੂਲਾਂ ਦਾ ਸਮਾਂ ਬਦਲਿਆ ਗਿਆ ਹੈ ਤੇ 1 ਤਰੀਕ ਤੋਂ ਜਿਹੜੇ ਕਿ ਸਕੂਲ ਆ ਜਿਹੜੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਉਹਨਾਂ ਦੀ ਕਲਾਸ ਲੱਗੇਗੀ। ਤੇ ਉੱਥੇ ਹੀ ਨਵੇਂ ਵਿੱਦਿਅਕ ਸੈਸ਼ਨ ਦੇ ਵਿੱਚ ਸ਼ੁਰੂਆਤ ਦੇ ਨਾਲ ਹੀ ਪੰਜਾਬ 'ਚ ਸਾਰੇ ਸਕੂਲਾਂ ਦੀ ਟਾਈਮਿੰਗ ਦੇ ਵਿੱਚ ਤਬਦੀਲੀ ਕੀਤੀ ਗਈ ਹੈ। 1 ਅਪ੍ਰੈਲ 2025 ਤੋਂ ਲਾਗੂ ਹੋਣ ਵਾਲੇ ਨਵੇਂ ਸਮੇਂ ਅਨੁਸਾਰ ਪ੍ਰਾਇਮਰੀ ਤੋਂ ਲੈ ਕੇ ਸੈਕੰਡਰੀ ਸਕੂਲ ਤੱਕ ਦੇ ਸਮੇਂ ਬਦਲ ਦਿੱਤੇ ਗਏ ਨੇ ਤੇ 8 ਵਜੇ ਤੋਂ ਲੈ ਕੇ ਜਿਹੜਾ ਕਿ ਦੁਪਹਿਰੇ 2 ਵਜੇ ਤੱਕ ਚੱਲਣਗੇ। ਤੇ ਇਹ ਹੁਕਮ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਇਹ 30 ਜਿਹੜਾ ਸਤੰਬਰ ਤੱਕ ਲਾਗੂ ਰਹੇਗਾ। ਤੇ ਉੱਥੇ ਹੀ ਦੱਸ ਦਈਏ ਕਿ ਹਾਲਾਤਾਂ ਦੇ ਅਨੁਸਾਰ ਜੇ ਗਰਮੀ ਜ਼ਿਆਦਾ ਹੋਈ ਜਾਂ ਕੋਈ ਐਮਰਜੈਂਸੀ ਬਣਦੀ ਹੈ ਤਾਂ ਸਰਕਾਰ ਇਸ ਦੇ ਵਿੱਚ ਫੇਰ ਬਦਲ ਕਰ ਸਕਦੀ ਹੈ। ਤੇ ਉੱਥੇ ਹੀ ਪੁਰਾਣੀ ਟਾਈਮਿੰਗ ਦੇ ਮੁਤਾਬਿਕ ਸਾਰੇ ਸਕੂਲ 8:30 ਵਜੇ ਤੋਂ ਲੈ ਕੇ 2:30 ਵਜੇ ਤੱਕ ਚੱਲਦੇ ਸਨ। ਹੁਣ ਇਹ ਸਮਾਂ ਘੱਟ ਕਰਕੇ ਜਿਹੜਾ 8 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਕਰ ਦਿੱਤਾ ਹੈ ਤੇ ਹੁਣ ਇਹ ਤਬਦੀਲੀ ਕਰ ਦਿੱਤੀ ਗਈ ਹੈ। ਤੇ ਉੱਥੇ ਹੁਣ 1 ਤਰੀਕ ਨੂੰ ਜਿਹੜੇ ਕਿ ਸਕੂਲਾਂ ਦਾ ਸਮਾਂ ਬਦਲਿਆ ਗਿਆ ਹੈ ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਹੁਣ 8 ਵਜੇ ਤੋਂ ਲੈ ਕੇ 2 ਵਜੇ ਤੱਕ ਸਕੂਲ ਜਿਹੜੇ ਕਿ ਕਲਾਸਾਂ ਜਿਹੜੀਆਂ ਕਿ ਲੱਗਣਗੀਆਂ। ਤੇ ਉੱਥੇ ਹੀ ਪਹਿਲਾਂ ਜਿਹੜੇ ਕਿ ਸਕੂਲਾਂ ਦੀ ਟਾਈਮਿੰਗ ਸੀ ਉਹ 8:30 ਵਜੇ ਤੋਂ ਲੈ ਕੇ 2:30 ਵਜੇ ਤੱਕ ਸੀ ਤੇ ਹੁਣ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਤੇ ਜਿਸ ਦੇ ਤਹਿਤ 8 ਵਜੇ ਤੋਂ ਲੈ ਕੇ ਹੁਣ 2 ਵਜੇ ਤੱਕ ਕਲਾਸਾਂ ਲੱਗਣਗੀਆਂ। ਸਕੂਲਾਂ ਦਾ ਸਮਾਂ ਬਦਲਿਆ ਗਿਆ ਹੈ ਤੇ 1 ਤਰੀਕ ਤੋਂ ਜਿਹੜੇ ਕਿ ਸਕੂਲ ਆ ਜਿਹੜੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਉਹਨਾਂ ਦੀ ਕਲਾਸ ਲੱਗੇਗੀ। ਤੇ ਉੱਥੇ ਹੀ ਨਵੇਂ ਵਿੱਦਿਅਕ ਸੈਸ਼ਨ ਦੇ ਵਿੱਚ ਸ਼ੁਰੂਆਤ ਦੇ ਨਾਲ ਹੀ ਪੰਜਾਬ 'ਚ ਸਾਰੇ ਸਕੂਲਾਂ ਦੀ ਟਾਈਮਿੰਗ ਦੇ ਵਿੱਚ ਤਬਦੀਲੀ ਕੀਤੀ ਗਈ ਹੈ। 1 ਅਪ੍ਰੈਲ 2025 ਤੋਂ ਲਾਗੂ ਹੋਣ ਵਾਲੇ ਨਵੇਂ ਸਮੇਂ ਅਨੁਸਾਰ ਪ੍ਰਾਇਮਰੀ ਤੋਂ ਲੈ ਕੇ ਸੈਕੰਡਰੀ ਸਕੂਲ ਤੱਕ ਦੇ ਸਮੇਂ ਬਦਲ ਦਿੱਤੇ ਗਏ ਨੇ ਤੇ 8 ਵਜੇ ਤੋਂ ਲੈ ਕੇ ਜਿਹੜਾ ਕਿ ਦੁਪਹਿਰੇ 2 ਵਜੇ ਤੱਕ ਚੱਲਣਗੇ। ਤੇ ਇਹ ਹੁਕਮ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਇਹ 30 ਜਿਹੜਾ ਸਤੰਬਰ ਤੱਕ ਲਾਗੂ ਰਹੇਗਾ। ਤੇ ਉੱਥੇ ਹੀ ਦੱਸ ਦਈਏ ਕਿ ਹਾਲਾਤਾਂ ਦੇ ਅਨੁਸਾਰ ਜੇ ਗਰਮੀ ਜ਼ਿਆਦਾ ਹੋਈ ਜਾਂ ਕੋਈ ਐਮਰਜੈਂਸੀ ਬਣਦੀ ਹੈ ਤਾਂ ਸਰਕਾਰ ਇਸ ਦੇ ਵਿੱਚ ਫੇਰ ਬਦਲ ਕਰ ਸਕਦੀ ਹੈ। ਤੇ ਉੱਥੇ ਹੀ ਪੁਰਾਣੀ ਟਾਈਮਿੰਗ ਦੇ ਮੁਤਾਬਿਕ ਸਾਰੇ ਸਕੂਲ 8:30 ਵਜੇ ਤੋਂ ਲੈ ਕੇ 2:30 ਵਜੇ ਤੱਕ ਚੱਲਦੇ ਸਨ। ਹੁਣ ਇਹ ਸਮਾਂ ਘੱਟ ਕਰਕੇ ਜਿਹੜਾ 8 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਕਰ ਦਿੱਤਾ ਹੈ ਤੇ ਹੁਣ ਇਹ ਤਬਦੀਲੀ ਕਰ ਦਿੱਤੀ ਗਈ ਹੈ। ਤੇ ਉੱਥੇ ਹੁਣ 1 ਤਰੀਕ ਨੂੰ ਜਿਹੜੇ ਕਿ ਸਕੂਲਾਂ ਦਾ ਸਮਾਂ ਬਦਲਿਆ ਗਿਆ ਹੈ ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਹੁਣ 8 ਵਜੇ ਤੋਂ ਲੈ ਕੇ 2 ਵਜੇ ਤੱਕ ਸਕੂਲ ਜਿਹੜੇ ਕਿ ਕਲਾਸਾਂ ਜਿਹੜੀਆਂ ਕਿ ਲੱਗਣਗੀਆਂ। ਤੇ ਉੱਥੇ ਹੀ ਪਹਿਲਾਂ ਜਿਹੜੇ ਕਿ ਸਕੂਲਾਂ ਦੀ ਟਾਈਮਿੰਗ ਸੀ ਉਹ 8:30 ਵਜੇ ਤੋਂ ਲੈ ਕੇ 2:30 ਵਜੇ ਤੱਕ ਸੀ ਤੇ ਹੁਣ ਸਮੇਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਤੇ ਜਿਸ ਦੇ ਤਹਿਤ 8 ਵਜੇ ਤੋਂ ਲੈ ਕੇ ਹੁਣ 2 ਵਜੇ ਤੱਕ ਕਲਾਸਾਂ ਲੱਗਣਗੀਆਂ।